ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਚੈਨਲ ਨੂੰ, ਵੀਡੀਓ ਨੂੰ, ਤੇ ਤੁਸੀਂ ਹਰ ਰੋਜ਼ ਕਮੈਂਟ ਕਰਦੇ ਹੋ, ਟਾਈਮ ਕੱਢ ਕੇ ਵੀਡੀਓ ਦੇਖਦੇ ਹੋ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਆਪਾਂ ਤੁਹਾਡੀ ਫਰਮਾਇਸ਼ ਤੇ ਜਿੰਨੇ ਤੁਸੀਂ ਕਮੈਂਟ ਕੀਤੇ ਹੋਏ ਆ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚੇ ਆ ਜੀ। ਤੇ ਇਕੱਲੀ ਇਕੱਲੀ ਆਪਾਂ ਮਸ਼ੀਨਰੀਆਂ ਦੀ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ whatsapp number ਸਾਰੇ ਜਣੇ ਨੋਟ ਕਰ ਲਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ, ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ ਆਪਣੇ ਕੋਲੇ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਪਹਿਲੀ ਮਸ਼ੀਨਰੀ ਦੀ। ਪਹਿਲੀ ਜਿਹੜੀ ਆਪਣੇ ਕੋਲੇ ਪਹੁੰਚੀ ਹੈ, ਮਾਲਕ ਨੇ ਆਪਣੇ ਕੋਲੇ bullet ਭੇਜੇਗਾ। Bullet ਜਮਾਂ ਨਵਾਂ ਆਪਾਂ ਕਹਿ ਸਕਦੇ ਹਾਂ ਜੀ, ਕੰਡੀਸ਼ਨ ਆਲ ਓਕੇ ਹੈ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਆ, ਟਾਇਰ ਆਪਾਂ ਨੂੰ ਬਹੁਤ ਵਧੀਆ ਮਿਲ ਜਾਣਗੇ, ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ, ਪੰਜਾਬ ਨੰਬਰ ਹੈ, ਮਾਡਲ ਮਿਲ ਜੂਗਾ ਆਪਾਂ ਨੂੰ ਦੋ ਹਜ਼ਾਰ ਅਠਾਰਾਂ 'ਚ ਤੇ ਮਾਲਕ ਦਾ ਏਰੀਆ ਝੁਨੀਰ ਮਾਨਸਾ ਲਾਗੇ ਪੈ ਜਾਂਦਾ ਹੈ। ਤੇ ਮਾਲਕ ਨੇ ਡਿਮਾਂਡ ਆਪਣੇ ਕੋਲੇ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਪਾਈ ਹੈਗੀ। ਡਿਮਾਂਡ ਇੱਕ ਵਾਰੀ ਲੈਸ ਹੋ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ, ਇੱਦਾਂ ਨਾ ਸਮਝੋ ਵੀ ਘਾਟਾ ਵਾਧਾ ਹੋਣਾ ਨਹੀਂ, ਮੌਕੇ ਤੇ ਲੈਸ ਵੈਸ ਜ਼ਰੂਰ ਹੋਊਗਾ। ਬਾਕੀ ਤੁਹਾਡੇ ਸਾਹਮਣੇ bullet ਹੈ, ਚਾਰੇ ਪਾਸੇ ਤੁਸੀਂ ਦੇਖ ਰਹੇ ਹੋ, ਕੋਈ ਮੋਡੀਫਾਈ ਨਹੀਂ ਹੋਇਆ, ਸਾਰੇ ਜਿੰਨੇ ਪਾਰਟ ਹੈ ਜੈਨੂਅਨ ਹੈ ਜਿਹੜੇ ਕੰਪਨੀ ਵੱਲੋਂ ਆਉਂਦੇ ਨੇ। ਬਾਕੀ ਤੁਹਾਡੇ ਸਾਹਮਣੇ ਸਾਰਾ ਕੁਝ ਤੁਹਾਨੂੰ ਆਪਾਂ ਦਿਖਾਈ ਰਹੇ ਹਾਂ ਜੀ। ਝੁਨੀਰ ਖੜਾ, ਜਾ ਕੇ ਦੇਖ ਲਿਓ। ਤੇ ਇੱਕ ਸੱਤਰ ਮੰਗ ਹੈ, ਰੇਟ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤੇ ਨੰਬਰ ਆਪਾਂ ਸਕਰੀਨ ਤੇ ਦੇ ਦਿੱਤਾ ਜੀ, ਤੁਸੀਂ ਨੋਟ ਕਰੋ ਨੜਿਨਵੇਂ ਇੱਕ ਸੌ ਉਨਾਹਠ ਪੰਦਰਾਂ ਨੌ ਸੌ ਉੱਨੀ। ਇਸ ਨੰਬਰ ਤੇ ਇੱਕ ਵਾਰੀ ਗੱਲ ਤੁਸੀਂ ਜ਼ਰੂਰ ਕਰ ਲਿਓ। ਤੇ ਕਈ ਮੇਰੀਆਂ ਭੈਣਾਂ ਦੇ ਕਮੈਂਟ ਵੀ ਆਏ ਸੀਗੇ ਤੇ ਉਹਨਾਂ ਨੇ ਮੰਗ ਪਾਈ ਸੀਗੀ ਸਕੂਟੀ ਦੀ, ਤੇ ਸਕੂਟੀ ਉਹਨਾਂ ਖਾਤਰ ਆਪਾਂ ਲੈ ਕੇ ਪਹੁੰਚੇ ਹਾਂ ਜੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਸਕਰੀਨ ਤੇ ਆਪਾਂ ਫੋਟੋਆਂ ਦਿਖਾ ਰਹੇ ਹਾਂ ਤੁਹਾਨੂੰ। ਮਾਡਲ ਸਕੂਟੀ ਦਾ ਮਿਲ ਜੂਗਾ ਦੋ ਹਜ਼ਾਰ ਬਾਰਾਂ 'ਚ, ਬਾਰਾਂ ਮਾਡਲ ਹੈ ਤੇ ਸਕੂਟੀ ਆਹ ਖੜੀ ਹੈ ਬਰਨਾਲੇ ਏਰੀਏ 'ਚ। ਜੇ ਕਿਸੇ ਨੂੰ ਵੀ ਆਹ ਸਕੂਟੀ ਪਸੰਦ ਆਵੇ ਤਾਂ ਮਾਲਕ ਨੇ ਡਿਮਾਂਡ ਜਿਹੜੀ ਆਪਣੇ ਕੋਲੇ ਪਾਈ ਹੈ ਬਾਈ ਹਜ਼ਾਰ ਰੁਪਈਆ ਪਾਈ ਹੈ। ਕਹਿੰਦੇ ਸੀਗੇ ਲੈਸ ਬੈਸ ਕਰ ਦਾਂਗੇ, ਇੱਕ ਵਾਰੀ ਡਿਮਾਂਡ ਹੈ ਬਾਈ ਹਜ਼ਾਰ। ਜਿੰਨੇ ਵੀ ਕਾਗਜ਼ ਪੱਤਰ ਹੁੰਦੇ ਆ ਸਾਰੇ ਕੰਪਲੀਟਡ ਆਪਾਂ ਨੂੰ ਮਿਲ ਜਾਣਗੇ, ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਕੋਈ ਨਹੀਂ ਮਿਲਣੀ। ਬਾਕੀ ਤੁਹਾਡੇ ਸਾਹਮਣੇ ਜੀ ਬਾਡੀ ਬੁੱਡੀ ਤੁਸੀਂ ਆਪੇ ਦੇਖ ਲਓ। ਤੇ ਜਿਨ੍ਹਾਂ ਦੀ ਸਕੂਟੀ ਆਹ ਉਹਨਾਂ ਦਾ ਨੰਬਰ ਹੈ ਜਿਹੜੇ ਮਾਲਕ ਨੇ ਛਿਹੱਤਰ ਪੰਜ ਸੌ ਉਨਾਸੀ ਤੇਤੀ ਸੱਤ ਸੌ ਅੱਸੀ। ਇਸ ਨੰਬਰ ਤੇ ਗੱਲ ਤੁਸੀਂ ਆਪੇ ਇੱਕ ਵਾਰੀ ਜ਼ਰੂਰ ਕਰ ਲਿਓ ਜੀ। ਹੁਣ ਆਪਾਂ ਇੱਕ ਤੁਹਾਡੇ ਖਾਤਰ ਆਲਟੋ ਗੱਡੀ ਲੈ ਕੇ ਪਹੁੰਚੇ ਹਾਂ। ਕਾਫੀ ਮਸ਼ੀਨਰੀਆਂ ਜ਼ਿਆਦਾ ਆਪਾਂ ਨੂੰ ਮੋਟਰਸਾਈਕਲ ਮਿਲਣਗੇ ਤੇ ਵਿੱਚ ਆਪਾਂ ਗੱਡੀਆਂ ਵੀ ਇੱਕ ਦੋ ਲੈ ਕੇ ਪਹੁੰਚੇ ਹਾਂ।
ਤੇ ਜਿਹੜੀ ਗੱਡੀ ਤੁਸੀਂ ਦੇਖ ਰਹੇ ਹੋ ਆਹ ਦੋ ਹਜ਼ਾਰ ਛੱਬੀ ਤੱਕ ਤਾਂ ਇਹਦੀ ਪਾਸਿੰਗ ਹੈ ਤੇ ਇਹਦੇ ਟਾਇਰ ਆਪਾਂ ਨੂੰ ਅੱਸੀ ਤੋਂ ਪਚਾਸੀ ਪੈਸੇ ਮਿਲ ਜਾਣਗੇ। ਤੇ ਗੱਡੀ ਖੜੀ ਹੈ ਮੋਗੇ ਏਰੀਆ 'ਚ। ਮਾਲਕ ਨੇ ਰੇਟ ਕਿਹਾ, ਫੋਨ ਤੇ ਅਸੀਂ ਦੱਸ ਦਾਂਗੇ। ਤੇ ਮੈਂ ਬੇਨਤੀ ਕਰੂੰਗਾ ਜੀ, ਆਹ ਫੋਨ ਵਾਲਾ ਕੰਮ ਨਾ ਕਰਿਆ ਕਰੋ। ਰੇਟ ਆ ਜਿਹੜਾ ਤੁਸੀਂ ਪਹਿਲਾਂ ਹੀ ਮੈਨੂੰ ਦੱਸ ਦਿਆ ਕਰੋ, ਚਾਹੇ ਆਪਦੀ ਇੱਕ ਡਿਮਾਂਡ ਦੱਸ ਦਿਆ ਕਰੋ, ਉਹ ਵੀ ਡਿਮਾਂਡ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਦੱਸਿਆ ਕਰੋ ਵੀ ਪੰਜ ਸੱਤ ਹਜ਼ਾਰ ਜ਼ਿਆਦਾ ਚੱਲ ਜਾਂਦਾ ਹੁੰਦਾ, ਕਿਉਂਕਿ ਇੰਨਾ ਕੁ ਤਾਂ ਮੌਕੇ ਤੇ ਘੱਟ ਜਾਂਦਾ ਹੁੰਦਾ। ਜ਼ਿਆਦਾ ਰੇਟ ਨਾ ਲਾਇਆ ਕਰੋ। ਜਿਵੇਂ ਕਈ ਵਾਰੀ ਤਾਂ ਆਪਣੇ ਕੋਲ ਪੰਜਾਹ ਪੰਜਾਹ ਹਜ਼ਾਰ ਰੁਪਈਆ ਜ਼ਿਆਦਾ ਰੇਟ ਆ ਜਾਂਦਾ, ਕਈ ਵਾਰੀ ਤਾਂ ਦੁੱਗਣਾ ਹੀ ਆ ਜਾਂਦਾ। ਕਈ ਗੱਡੀਆਂ ਆਪਾਂ ਦੇਖੀਆਂ ਜੀ ਦੁੱਗਣੇ ਰੇਟ 'ਚ ਹੁੰਦੀਆਂ। ਬੇਨਤੀ ਵਾਲੀ ਗੱਲ ਹੈ, ਰੇਟ ਹਮੇਸ਼ਾ ਸਹੀ ਲਾ ਕੇ ਭੇਜਿਆ ਕਰੋ, ਕਿਉਂਕਿ ਸਹੀ ਰੇਟ ਹੋਊਗਾ ਤਾਂ ਮਸ਼ੀਨਰੀ ਹੈ ਜਿਹੜੀ ਛੇਤੀ ਤੋਂ ਵੀ ਜਲਦੀ ਸੇਲ ਹੋ ਜੂਗੀ। ਬਾਕੀ ਗੱਡੀ ਵਧੀਆ ਆ, ਰੇਟ ਤੁਸੀਂ ਫੋਨ ਕਰਕੇ ਪੁੱਛ ਲਿਓ। ਨੰਬਰ ਪੰਜਾਬ ਹੈ ਗੱਡੀ ਦਾ ਤੇ ਗੱਡੀ 'ਚ ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਕੋਈ ਨਹੀਂ, ਮਾਲਕ ਨੇ ਦੱਸਿਆ। ਤੇ ਜਿਹੜੇ ਮਾਲਕ ਨੇ ਆਪ ਜਿਨ੍ਹਾਂ ਦੀ ਗੱਡੀ ਹੈ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਤੁਸੀਂ ਸਾਰੇ ਜਣੇ ਨੋਟ ਕਰ ਸਕਦੇ ਹੋ। ਨੋਟ ਕਰਕੇ ਤੇ ਮਾਲਕ ਨੂੰ ਫੋਨ ਲਗਾ ਕੇ ਗੱਲਬਾਤ ਕਰ ਲਿਓ, ਰੇਟ ਰੂਟ ਪੁੱਛ ਲਿਓ। ਜੇ ਤੁਹਾਨੂੰ ਬਣਦੀ ਆ, ਤੁਹਾਡੇ ਹਿਸਾਬ 'ਚ ਹੋਵੇ ਤਾਂ ਜਾ ਕੇ ਗੱਡੀ ਨੂੰ ਦੇਖ ਲਿਓ ਜੀ। ਤੇ ਹੁਣ ਆਪਾਂ ਗੱਡੀ ਦੀ ਗੱਲ ਕਰਨ ਚੱਲੇ, ਇੱਕ nissan ਦੀ ਸਨੀ ਮਾਲਕ ਨੇ ਆਪਣੇ ਕੋਲੇ ਭੇਜੀ ਆ। ਗੱਡੀ ਦਾ ਮਾਡਲ ਦੋ ਹਜ਼ਾਰ ਬਾਰਾਂ ਗਾ, ਬਾਰਾਂ ਮਾਡਲ ਗੱਡੀ ਆ, ਪੁਸ਼ ਬਟਨ ਸਟਾਰਟ ਹੈ ਜੀ, ਬਟਨ ਤੋਂ ਸਟਾਰਟ ਹੁੰਦੀ ਆ। ਤੇ ਗੱਡੀ ਦੀ ਕੰਡੀਸ਼ਨ ਆਲ ਓਕੇ ਜੀ। ਗੱਡੀ ਖੜੀ ਹੈ ਗੁਰਦਾਸਪੁਰ ਏਰੀਆ 'ਚ। ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਸੱਤਰ ਤੋਂ ਪਚੱਤਰ ਪੈਸੇ ਮਿਲ ਜੂਗੀ। ਤੇ ਗੱਡੀ ਹੈ ਜੀ ਫਸਟ ਓਨਰ, ਗੱਡੀ 'ਚ ਕਮੀ ਕੋਈ ਨਹੀਂ ਹੈਗੀ, ਵਧੀਆ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਤੇ ਮਾਲਕ ਨੇ ਕਿਹਾ ਢਾਈ ਲੱਖ ਰੁਪਈਆ ਡਿਮਾਂਡ। ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਕਿਸੇ ਨੇ ਚਲਾ ਕੇ ਵੀ ਦੇਖ ਸਕਦੇ ਹੋ। ਤੇ ਫਸਟ ਓਨਰ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਬਾਕੀ ਸਾਰਾ ਕੁਝ ਤੁਹਾਡੇ ਸਾਹਮਣੇ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਅੰਦਰੋਂ ਵੀ ਮਾਲਕ ਨੇ ਫੋਟੋਆਂ ਖਿੱਚ ਕੇ ਭੇਜੀਆਂ, ਅੰਦਰੋਂ ਵੀ ਬਹੁਤ ਵਧੀਆ ਗੱਡੀ ਲੱਗ ਰਹੀ ਹੈ ਜੀ। ਤੇ ਬਾਹਰੋਂ ਤੁਹਾਡੇ ਸਾਹਮਣੇ ਪੰਜਾਬ ਨੰਬਰ ਗੱਡੀ ਹੈ, ਮਾੜੇ ਮੋਟੇ ਸਕ੍ਰੈਚ ਮਿਲਣਗੇ, ਬਾਕੀ ਤੁਹਾਡੇ ਸਾਹਮਣੇ ਗੱਡੀ ਆ, ਤੁਸੀਂ ਜਿਵੇਂ ਕਿ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਤੇ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਸੈਂਤੀ ਚਾਰ ਸੌ ਪੰਦਰਾਂ। ਇਸੇ ਨੰਬਰ ਤੇ ਹੀ ਮਾਲਕ ਨਾਲ ਤੁਸੀਂ ਆਪੇ ਗੱਲ ਇੱਕ ਵਾਰੀ ਜ਼ਰੂਰ ਕਰ ਲਿਓ ਜੀ। ਬਾਕੀ ਮਸ਼ੀਨਰੀਆਂ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਮਸ਼ੀਨਰੀਆਂ ਤੁਹਾਨੂੰ ਕਿਵੇਂ ਦੀ ਲੱਗ ਰਹੀਆਂ? ਜਿਹੜੇ ਮੋਟਰਸਾਈਕਲ ਆਪਾਂ ਤੁਹਾਨੂੰ ਦਿਖਾਈ, ਜਿਹੜਾ bullet ਦਿਖਾਇਆ, ਇੱਕ ਆਪਾਂ ਸਕੂਟੀ ਤੇ ਗੱਡੀਆਂ ਕਿਵੇਂ ਦੀ ਲੱਗੀਆਂ ਜ਼ਰੂਰ ਦੱਸਿਓ। ਤੇ ਵੀਡੀਓ ਹਲੇ ਤੱਕ ਖਤਮ ਨਹੀਂ ਹੋਈ ਜੀ, ਅੱਗੇ ਹੋਰ ਵੀ ਮਸ਼ੀਨਰੀਆਂ ਆਪਣੇ ਕੋਲੇ ਪਹੁੰਚੀਆਂ ਹੋਈਆਂ, ਉਹਨਾਂ ਦੀ ਵੀ ਆਪਾਂ ਪੂਰੀ ਗੱਲ ਕਰਾਂਗੇ।
ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ Channel ਤੇ, ਤੇ ਵੀਡੀਓ ਜੇ ਤੁਹਾਨੂੰ ਵਧੀਆ ਲੱਗ ਰਹੀ ਹੈ ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਲਾਈਕ ਕਰਨਾ ਨਾ ਭੁੱਲਿਓ, ਵੱਧ ਤੋਂ ਵੱਧ Channel ਨੂੰ ਸਪੋਰਟ ਕਰਿਆ ਕਰੋ। ਤੇ ਜੇ ਤੁਸੀਂ ਹਰ ਰੋਜ਼ ਇਸੇ ਤਰ੍ਹਾਂ ਦੀਆਂ ਮਸ਼ੀਨਰੀਆਂ ਦੇਖਣਾ ਚਾਹੁੰਦੇ ਹੋ, ਗੱਡੀਆਂ, ਮੋਟਰਸਾਈਕਲ, bullet, ਸਕੂਟੀ ਹਰ ਰੋਜ਼ ਦੇਖਣਾ ਪਸੰਦ ਕਰਦੇ ਹੋ, ਤਾਂ ਨੀਚੇ ਇੱਕ Channel ਦਾ ਸਬਸਕ੍ਰਾਈਬ ਵਾਲਾ ਬਟਨ ਹੋਊਗਾ, ਉਹਨੂੰ ਕਲਿੱਕ ਕਰ ਦਿਓ ਜੀ। ਨਾਲ ਇੱਕ ਬੈਲ ਆਈਕਨ ਮਿਲੂਗਾ ਤੁਹਾਨੂੰ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ, ਤਾਂ ਕਿ ਜਦੋਂ ਵੀ ਆਪਾਂ ਨਵੀਂ ਵੀਡੀਓ ਪਾਈਏ ਤੁਹਾਡੇ ਕੋਲੇ ਮੈਸੇਜ ਉਸੇ ਵੇਲੇ ਪਹੁੰਚ ਜੇ ਜੀ। ਤੇ ਆਪਣੇ Channel ਦਾ WhatsApp number note ਕਰਨਾ ਨਾ ਭੁੱਲਿਓ, ਸਾਰੇ ਜਣੇ ਨੋਟ ਕਰ ਲਿਆ ਕਰੋ ਜੀ। ਉੱਪਰ ਹਮੇਸ਼ਾ ਆਪਾਂ ਦੇ ਕੇ ਰੱਖਦੇ ਹਾਂ ਜੀ। ਨੰਬਰ ਆਪਣਾ ਅਠੱਤਰ ਇੱਕ ਸੌ ਚਾਲੀ ਤੇ ਅਠੱਤੀ ਸੱਤ ਸੌ ਚੌਂਹਠ। ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ, ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੁਝ ਵੀ ਨਹੀਂ ਹੁੰਦਾ ਜੀ। ਤੁਸੀਂ ਭੇਜ ਕੇ ਐਡ ਲਗਵਾ ਸਕਦੇ ਹੋ, ਠੀਕ ਹੈ ਜੀ। ਚਾਹੇ ਤੁਹਾਡੇ ਕੋਲੇ ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਚਾਹੇ ਕੁਝ ਵੀ ਹੈ ਜੀ, ਕਿਸੇ ਵੀ ਏਰੀਆ 'ਚ, ਪਿੰਡ 'ਚ ਹੈ, ਸ਼ਹਿਰ 'ਚ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ। ਮੋਟਰਸਾਈਕਲ ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ। ਮੋਟਰਸਾਈਕਲ ਹੈ ਜੀ ਆਹ ਦੋ ਹਜ਼ਾਰ ਸੱਤ ਮਾਡਲ ਸ਼ਾਈਨ ਹੈ ਜੀ। ਤੁਸੀਂ ਸ਼ਾਇਦ ਪਹਿਲਾਂ ਵੀ ਦੇਖਿਆ ਹੋਵੇ ਆਹ। ਤੇ ਇਹਨਾਂ ਨੇ ਜਲਦੀ ਸੇਲ ਕਰਨਾ ਜੀ। ਇੱਕ ਵਾਰੀ ਰੇਟ ਇਹਨਾਂ ਨੇ ਬਾਰਾਂ ਹਜ਼ਾਰ ਕਿਹਾ ਹੈ, ਮੌਕੇ ਤੇ ਹੋਰ ਵੀ ਕਰ ਜੂਗਾ। ਤੇ ਮੌਕੇ ਤੇ ਕਿੰਨਾ ਵੀ ਰੇਟ ਰਹਿ ਸਕਦਾ, ਦਸ ਹਜ਼ਾਰ, ਗਿਆਰਾਂ ਹਜ਼ਾਰ, ਨੌ ਹਜ਼ਾਰ, ਉਹ ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਰੇਟ ਉੱਪਰ ਨੀਚੇ ਹੋ ਜਾਊਗਾ। ਬੁੱਲਾ ਹੱਥ ਇਹਨਾਂ ਦਾ ਏਰੀਆ ਗਾ ਤੇ ਕੰਡੀਸ਼ਨ ਵਧੀਆ ਪਈ ਆ ਤੁਹਾਡੇ ਸਾਹਮਣੇ ਜੀ। ਵਧੀਆ ਸਟਾਰਟ ਹੁੰਦਾ, ਵਧੀਆ ਇੰਜਣ ਗੇਅਰ ਹੈ ਤੇ ਵਧੀਆ, ਕੋਈ ਕਮੀ ਪੇਸ਼ੀ ਨਹੀਂ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇਈ ਰੱਖਿਆ ਜੀ। ਤੇ ਹੁਣ ਆਪਾਂ ਇੱਕ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਸੀਂ ਗੱਡੀ ਦੇਖ ਰਹੇ ਹੋ ਜੀ। ਗੱਡੀ ਆਪਣੇ ਕੋਲੇ ਪੰਜਾਬ ਨੰਬਰ ਮਾਲਕ ਨੇ ਭੇਜੀ ਹੈ, ਜੈਨ ਅਸਟੀਲੋ ਸੱਤ ਮਾਡਲ ਗੱਡੀ ਹੈ ਜੀ, ਏਸੀ ਹੀਟਰ ਵਰਕਿੰਗ 'ਚ ਹੈ, ਆਲ ਓਰੀਜਨਲ ਹੈ, ਫਸਟ ਓਨਰ ਹੈ, ਫਸਟ ਓਨਰ ਗੱਡੀ ਆ, ਅਠਵੰਜਾ ਹਜ਼ਾਰ ਰੁਪਿਆ ਡਿਮਾਂਡ ਹੈ ਜੀ। ਕੰਡੀਸ਼ਨ ਆਲ ਓਕੇ ਹੈ, ਕੋਈ ਕਮੀ ਪੇਸ਼ੀ ਹੈ ਨਹੀਂ ਗੱਡੀ 'ਚ। ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਅਠਵੰਜਾ ਹਜ਼ਾਰ ਰੁਪਿਆ ਡਿਮਾਂਡ ਹੈ, ਬਟਾਲੇ ਗੱਡੀ ਖੜੀ ਹੈ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਅਠਾਨਵੇਂ ਅੱਠ ਸੌ ਚੁਰਾਸੀ ਤੇ ਬੱਤੀ ਨੌ ਸੌ ਤੇਈ, ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ, Channel ਨੂੰ ਕਰੋ ਜੀ ਸਬਸਕ੍ਰਾਈਬ। ਤੇ ਜਲਦੀ ਆਪਾਂ ਹੋਰ ਵੀ ਮਸ਼ੀਨਰੀਆਂ ਤੁਹਾਡੇ ਖਾਤਰ ਲੈ ਕੇ ਪਹੁੰਚਾਂਗੇ। ਤੇ ਆਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ, ਤੇ ਕਿਸੇ ਕੋਲੇ ਕੁਝ ਵੀ ਹੋਵੇ ਵੇਚਣ ਵਾਸਤੇ ਆਪਣੇ ਕੋਲੇ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ ਜੀ।